ਗੁਰੂ ਪਿਆਰਿਓ, ਗਿਆਰਾਂ ਪੋਹ ਦੇ ਦਿਨ ਅੰਮ੍ਰਿਤ ਵੇਲੇ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਜਗਾਇਆ, ਤਿਆਰ ਕੀਤਾ। ਫਿਰ ਸਾਰਿਆਂ ਨੇ ਮਿਲ ਬੈਠ ਕੇ ਨਿਤਨੇਮ ਕੀਤਾ। ਉਪਰੰਤ ਮਾਤਾ ਜੀ ਨੇ ਪਿਆਰੇ ਲਾਲਾਂ ਦੇ ਸਿਰ ਸੋਹਣੇ ਦਮਾਲੇ ਸਜਾਏ ਅਤੇ ਉਹਨਾਂ ਨੂੰ ਸਿਦਕ ਦਾ ਪਾਠ ਪੜ੍ਹਾਉਣ ਲੱਗ ਪਏ ਕਿ ਤੁਸੀਂ ਉਸ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਹੋ, ਜਿਸ ਨੇ ਹੱਕ, ਸੱਚ ਅਤੇ ਨਿਆਂ ਧਰਮ ਦੀ ਖਾਤਰ ਸਭ ਕੁਝ ਕੁਰਬਾਨ ਕਰ ਦਿੱਤਾ ਹੈ, ਜਿਸ ਨੇ ਧਰਮ ਦੀ ਖਾਤਰ ਆਪਣੇ ਪਿਤਾ ਨੂੰ ਆਪਣੇ ਹੱਥੀਂ ਸ਼ਹੀਦੀ ਦੇਣ ਲਈ ਦਿੱਲੀ ਨੂੰ ਤੋਰਿਆ ਸੀ। ਇਸੇ ਮੁਗਲੀਆ ਹਕੂਮਤ ਨੇ ਤੁਹਾਡੇ ਦਾਦਾ ਸ਼੍ਰੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਸਿੱਖਾਂ ਸਮੇਤ ਸ਼ਹੀਦ ਕਰ ਦਿੱਤਾ ਸੀ। ਖੌਰੇ ਕਿਉਂ ਇਹ ਜ਼ਾਲਮ ਹੱਥ ਧੋ ਕੇ ਸਾਡੇ ਪਰਿਵਾਰ ਦੇ ਮਗਰ ਪਏ ਹਨ, ਸਾਡੀ ਜਾਨ ਦੇ ਵੈਰੀ ਅਤੇ ਖੂਨ ਦੇ ਪਿਆਸੇ ਹੋ ਗਏ ਨੇ। ਮਾਤਾ ਜੀ ਨੇ ਮੁੱਢੋਂ ਲੈ ਕੇ ਸਾਰਾ ਸਿੱਖ ਇਤਿਹਾਸ ਦ੍ਰਿੜ ਕਰਵਾਇਆ ਅਤੇ ਕਿਹਾ ਕਿ ਵੈਰੀਆਂ ਵੱਲੋਂ ਤੁਹਾਨੂੰ ਬਹੁਤ ਤਰ੍ਹਾਂ ਦੇ ਲਾਲਚ ਦਿੱਤੇ ਜਾਣਗੇ, ਡਰਾਵੇ ਅਤੇ ਧਮਕੀਆਂ ਵੀ ਦਿੱਤੀਆਂ ਜਾਣਗੀਆਂ, ਤਸੀਹੇ ਵੀ ਝੱਲਣੇ ਪੈਣਗੇ, ਪਰ ਤੁਸੀਂ ਡਰਨਾ ਨਹੀਂ, ਘਬਰਾਉਣਾ ਨਹੀਂ, ਲਾਲਚ ਵਿੱਚ ਨਹੀਂ ਆਉਣਾ, ਆਪਣੇ ਸਿਦਕ ਅਤੇ ਸਿਰੜ ਤੇ ਕਾਇਮ ਰਹਿਣਾ। ਮੇਰੇ ਲਾਲ, ਦੇਖਿਓ ਕਿਤੇ ਦੁਸ਼ਮਣ ਦੀਆਂ ਚਾਲਾਂ ਵਿੱਚ ਨਾ ਫਸ ਜਾਇਓ, ਆਪਣੇ ਦੀਨ ਇਮਾਨ ਤੇ ਡਟ ਕੇ ਪਹਿਰਾ ਦਿਓ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਇਹ ਸਾਰਾ ਕੁਝ ਸਮਝਾ ਹੀ ਰਹੇ ਸਨ ਕਿ ਵਜ਼ੀਰ ਖਾਨ ਦੇ ਸਿਪਾਹੀ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਲੈ ਜਾਣ ਲਈ ਪਹੁੰਚ ਗਏ। ਦਾਦੀ ਜੀ ਪਾਸੋਂ ਪਿਆਰ ਭਰੀ ਗੁੜ੍ਹਤੀ ਲੈ ਕੇ ਸਾਹਿਬਜ਼ਾਦੇ ਵਜ਼ੀਰ ਖਾਂ ਦੇ ਸਿਪਾਹੀਆਂ ਨਾਲ ਤੁਰਨ ਲੱਗੇ ਤਾਂ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ, ਉਹਨਾਂ ਦੀ ਪਿੱਠ ਤੇ ਹੱਥ ਫੇਰਿਆ, ਪਿਆਰ ਦਿੱਤਾ ਅਤੇ ਉਹਨਾਂ ਦਾ ਮੱਥਾ ਚੁੰਮ ਕੇ ਸਿਪਾਹੀਆਂ ਦੇ ਨਾਲ ਤੋਰ ਦਿੱਤਾ। ਦਾਦੀ ਜੀ ਦੀ ਗੁੜ੍ਹਤੀ ਅਤੇ ਪਿਆਰ ਦਾ ਨਿੱਘ ਲੈ ਕੇ ਸਾਹਿਬਜ਼ਾਦੇ ਕਚਹਿਰੀ 'ਚ ਪਹੁੰਚ ਗਏ। ਇੱਧਰ ਸੂਬਾ ਸਰਹੰਦ ਵਜ਼ੀਰ ਖਾਂ ਦੇ ਦਰਬਾਰੀਆਂ ਨੇ ਇੱਕ ਵਿਉਂਤ ਬਣਾਈ ਹੋਈ ਸੀ। ਕਚਹਿਰੀ ਵਿੱਚ ਵੜਨ ਲਈ ਮੁੱਖ ਦੁਆਰ ਬੰਦ ਕਰ ਦਿੱਤਾ ਗਿਆ, ਬਸ ਇੱਕ ਛੋਟਾ ਜਿਹਾ ਬਾਰੀਨੁਮਾ ਦਰਵਾਜ਼ਾ ਖੁੱਲ੍ਹਾ ਰੱਖਿਆ ਗਿਆ। ਇਹ ਬਾਰੀਨੁਮਾ ਦਰਵਾਜ਼ਾ ਇੰਨਾ ਛੋਟਾ ਸੀ ਕਿ ਬਿਨਾਂ ਸਿਰ ਝੁਕਾਏ ਇਸ ਦਰਵਾਜ਼ੇ ਵਿੱਚੋਂ ਲੰਘਿਆ ਨਹੀਂ ਸੀ ਜਾ ਸਕਦਾ। ਵਿਉਂਤ ਇਹ ਸੀ ਕਿ ਪਹਿਲਾਂ ਸਾਹਿਬਜ਼ਾਦਿਆਂ ਦੇ ਨਾਲ ਆ ਰਹੇ ਸਿਪਾਹੀ ਝੁਕ ਕੇ ਇਸ ਦਰਵਾਜ਼ੇ ਵਿੱਚੋਂ ਦੀ ਲੰਘ ਕੇ ਕਚਹਿਰੀ ਵਿੱਚ ਹਾਜ਼ਰ ਹੋਣਗੇ, ਮਗਰੋਂ ਸਾਹਿਬਜ਼ਾਦੇ ਵੀ ਇਸੇ ਤਰ੍ਹਾਂ ਸਿਰ ਝੁਕਾ ਕੇ ਇਸ ਦਰਵਾਜ਼ੇ ਵਿੱਚੋਂ ਦੀ ਲੰਘਣਗੇ। ਜਦੋਂ ਸਾਹਿਬਜ਼ਾਦੇ ਝੁਕਣਗੇ ਤਾਂ ਅਸੀਂ ਇਹ ਕਹਿ ਦਿਆਂਗੇ ਕਿ ਸਾਹਿਬਜ਼ਾਦੇ ਮੁਗਲ ਹਕੂਮਤ ਅੱਗੇ ਸਿਰ ਝੁਕਾ ਗਏ ਹਨ। ਪਰ ਉਹ ਇਹ ਨਹੀਂ ਜਾਣਦੇ ਸਨ ਕਿ ਇਹ ਛੋਟੇ-ਛੋਟੇ ਬੱਚੇ ਕਲਗੀਧਰ ਪਾਤਸ਼ਾਹ ਦੇ ਫਰਜ਼ੰਦ ਹਨ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤੇ ਹਨ। ਇਹ ਉਸ ਬਾਗ ਦੇ ਫੁੱਲ ਹਨ ਜਿਸ ਦਾ ਬੂਟਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਲਾਇਆ ਸੀ ਅਤੇ ਸਮੇਂ ਦੀ ਹਕੂਮਤ ਦੇ ਜ਼ੁਲਮਾਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ ਸੀ। ਜਦੋਂ ਸਾਹਿਬਜ਼ਾਦਿਆਂ ਨੇ ਦੇਖਿਆ ਕਿ ਕਚਹਿਰੀ ਦਾ ਮੁੱਖ ਦੁਆਰ ਬੰਦ ਹੈ ਅਤੇ ਇੱਕ ਛੋਟਾ ਜਿਹਾ ਬਾਰੀਨੁਮਾ ਦਰਵਾਜ਼ਾ ਖੁੱਲ੍ਹਾ ਹੈ, ਜਿਸ ਵਿੱਚੋਂ ਬਿਨਾਂ ਝੁਕੇ ਲੰਘਣਾ ਬਹੁਤ ਔਖਾ ਹੈ, ਤਾਂ ਉਹਨਾਂ ਨੂੰ ਸਾਰੀ ਗੱਲ ਸਮਝ ਆ ਗਈ। ਉਹਨਾਂ ਨੇ ਹਕੂਮਤ ਦੀ ਇਸ ਚਾਲ ਦਾ ਜਵਾਬ ਦਿੰਦਿਆਂ ਪਹਿਲਾਂ ਆਪਣੇ ਪੈਰ ਦਰਵਾਜ਼ੇ ਵਿੱਚੋਂ ਲੰਘਾਏ, ਫਿਰ ਆਪ ਬਿਨਾਂ ਝੁਕੇ ਕਚਹਿਰੀ ਅੰਦਰ ਦਾਖਲ ਹੋ ਕੇ ਖੜ੍ਹ ਗਏ। ਕਚਹਿਰੀ ਅੰਦਰ ਸੂਬਾ ਸਰਹੰਦ ਵਜ਼ੀਰ ਖਾਂ ਤੋਂ ਇਲਾਵਾ ਹੋਰ ਵੀ ਕਈ ਵੱਡੇ ਦਰਬਾਰੀ ਮੌਜੂਦ ਸਨ।
ਕਚਹਿਰੀ ਵੜਦਿਆਂ ਹੀ ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੀ ਦਲੇਰੀ ਦੇਖ ਕੇ ਨਵਾਬ ਵਜ਼ੀਰ ਖਾਂ ਅਤੇ ਉਸ ਦੇ ਦਰਬਾਰੀ ਹੈਰਾਨ ਰਹਿ ਗਏ। ਇੱਕ ਦਰਬਾਰੀ ਸੁੱਚਾ ਨੰਦ ਨੇ ਕਿਹਾ, ਓਏ ਬੱਚਿਓ, ਇਹ ਸੂਬਾ ਸਰਹੰਦ ਵਜ਼ੀਰ ਖਾਂ ਦਾ ਦਰਬਾਰ ਹੈ, ਨਵਾਬ ਸਾਹਿਬ ਨੂੰ ਝੁੱਕ ਕੇ ਸਲਾਮ ਕਰੋ। ਸਾਹਿਬਜ਼ਾਦਿਆਂ ਨੇ ਅੱਗੋਂ ਜਵਾਬ ਦਿੱਤਾ ਕਿ ਅਸੀਂ ਗੁਰੂ ਅਤੇ ਪ੍ਰਮਾਤਮਾ ਤੋਂ ਬਿਨਾਂ ਕਿਸੇ ਹੋਰ ਅੱਗੇ ਸੀਸ ਨਹੀਂ ਝੁਕਾਉਂਦੇ। ਵਜ਼ੀਰ ਖਾਂ ਕਹਿਣ ਲੱਗਾ, ਓਏ ਤੁਹਾਡਾ ਪਿਤਾ, ਦੋਵੇਂ ਵੱਡੇ ਭਰਾ ਅਤੇ ਬਾਕੀ ਸਾਰਾ ਪਰਿਵਾਰ ਮਾਰਿਆ ਜਾ ਚੁੱਕਾ ਹੈ। ਤੁਸੀਂ ਹੁਣ ਇਸਲਾਮ ਕਬੂਲ ਕਰ ਲਓ, ਤੁਹਾਨੂੰ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਜਿਉਣ ਦਾ ਮੌਕਾ ਮਿਲੇਗਾ। ਰਹਿਣ ਲਈ ਮਹਿਲ ਮਾੜੀਆਂ, ਪਹਿਨਣ ਲਈ ਸੁੰਦਰ ਰੇਸ਼ਮੀ ਕੱਪੜੇ ਅਤੇ ਖਾਣ ਪੀਣ ਲਈ ਸੁਆਦਲੇ ਪਕਵਾਨ ਮਿਲਣਗੇ। ਫਿਰ ਹਰ ਵੇਲੇ ਤੁਹਾਡੀ ਸੇਵਾ 'ਚ ਨੌਕਰ ਚਾਕਰ ਹਾਜ਼ਰ ਰਹਿਣਗੇ। ਨਾਲੇ ਤੁਹਾਡੀਆਂ ਸ਼ਾਦੀਆਂ ਸੁੰਦਰ ਅਤੇ ਸੋਹਣੀਆਂ ਮੁਸਲਮਾਨ ਲੜਕੀਆਂ ਨਾਲ ਕਰਵਾ ਦਿਆਂਗੇ। ਸਾਰੀ ਉਮਰ ਰਾਜ ਕਰੋਗੇ, ਸ਼ਾਨੋ ਸ਼ੌਕਤ ਦਾ ਆਨੰਦ ਮਾਣੋਗੇ। ਤੁਸੀਂ ਕੀ ਲੈਣਾ ਹੈ ਸਿੱਖੀ ਤੋਂ? ਵਜ਼ੀਰ ਖਾਂ ਦੀਆਂ ਇਹ ਗੱਲਾਂ ਸੁਣ ਕੇ ਸਾਹਿਬਜ਼ਾਦੇ ਗੱਜ ਕੇ ਬੋਲੇ, ਓਏ ਸੂਬਿਆ, ਸਿੱਖੀ ਸਾਨੂੰ ਜਾਨ ਤੋਂ ਵੱਧ ਪਿਆਰੀ ਹੈ। ਦੁਨੀਆ ਦੀ ਸਾਰੀ ਧਨ ਦੌਲਤ ਅਤੇ ਰਾਜਸੀ ਐਸ਼ੋ ਆਰਾਮ ਸਿੱਖੀ ਤੋਂ ਕੁਰਬਾਨ ਕੀਤੇ ਜਾ ਸਕਦੇ ਹਨ। ਸੂਬਾ ਸਰਹੰਦ ਸਾਹਿਬਜ਼ਾਦਿਆਂ ਨੂੰ ਕਹਿਣ ਲੱਗਾ, ਜੇ ਤੁਸੀਂ ਇਸਲਾਮ ਨਾ ਕਬੂਲ ਕੀਤਾ ਤਾਂ ਤੁਹਾਨੂੰ ਤਸੀਹੇ ਦੇ ਕੇ ਮਾਰ ਦਿੱਤਾ ਜਾਵੇਗਾ। ਇਹ ਸੁਣ ਕੇ ਸਾਹਿਬਜ਼ਾਦੇ ਕਹਿਣ ਲੱਗੇ, ਓਏ ਸੂਬਿਆ, ਸਾਨੂੰ ਡਰਾਉਣ ਤੇ ਧਮਕਾਉਣ ਦੀ ਕੋਸ਼ਿਸ਼ ਨਾ ਕਰ। ਅਸੀਂ ਉਸ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤੇ ਹਾਂ ਜਿਨ੍ਹਾਂ ਨੇ ਫਰਮਾਇਆ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਤਾਂ ਅਸੀਂ ਕਿਸੇ ਨੂੰ ਡਰਾਉਂਦੇ ਹਾਂ ਅਤੇ ਨਾ ਹੀ ਕਿਸੇ ਤੋਂ ਡਰਦੇ ਹਾਂ। ਸਾਹਿਬਜ਼ਾਦਿਆਂ ਪਾਸੋਂ ਦਲੇਰੀ ਅਤੇ ਬਹਾਦਰੀ ਦੀਆਂ ਗੱਲਾਂ ਸੁਣ ਕੇ ਚਾਰੇ ਪਾਸੇ ਚੁੱਪ ਵਰਤ ਗਈ। ਚੁੱਪ ਨੂੰ ਤੋੜਦੇ ਹੋਏ ਸੁੱਚਾ ਨੰਦ ਬੋਲਿਆ, ਜਹਾਂ ਪਨਾਹ, ਇੰਨੀ ਛੋਟੀ ਜਿਹੀ ਉਮਰ ਵਿੱਚ ਇਹ ਇੰਨੀ ਅੱਗ ਉਗਲ ਰਹੇ ਹਨ, ਵੱਡੇ ਹੋ ਕੇ ਇਹ ਕੀ ਕਰਨਗੇ? ਇਹਨਾਂ ਨੂੰ ਤਾਂ ਹੁਣੇ ਹੀ ਖਤਮ ਕਰ ਦੇਣਾ ਚਾਹੀਦਾ ਹੈ। ਪਰ ਸੂਬਾ ਸਰਹੰਦ ਵਜ਼ੀਰ ਖਾਂ ਚਾਹੁੰਦਾ ਸੀ ਕਿ ਇਹ ਕਿਸੇ ਤਰ੍ਹਾਂ ਇਸਲਾਮ ਕਬੂਲ ਕਰ ਲੈਣ ਤਾਂ ਜੋ ਉਹ ਦੁਨੀਆ ਨੂੰ ਦੱਸ ਸਕੇ ਕਿ ਉਹ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੇ ਲਾਲਚ ਵਸ ਆ ਕੇ ਜਾਂ ਡਰ ਕੇ ਆਪਣਾ ਧਰਮ ਤਿਆਗ ਦਿੱਤਾ ਹੈ। ਇਹ ਸੋਚ ਕੇ ਉਹ ਸਾਹਿਬਜ਼ਾਦਿਆਂ ਨੂੰ ਕਹਿਣ ਲੱਗਾ ਕਿ ਜਾਓ ਆਪਣੀ ਦਾਦੀ ਕੋਲ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਹਨ, ਜਾ ਕੇ ਆਪਣੀ ਦਾਦੀ ਨੂੰ ਦੱਸਣਾ। ਮੈਨੂੰ ਪੂਰੀ ਉਮੀਦ ਹੈ ਕਿ ਉਹ ਤੁਹਾਨੂੰ ਇਹੀ ਸਲਾਹ ਦੇਵੇਗੀ ਕਿ ਆਪਣੀਆਂ ਜਾਨਾਂ ਬਚਾਉਣ ਲਈ ਤੁਸੀਂ ਇਸਲਾਮ ਕਬੂਲ ਕਰ ਲਓ ਅਤੇ ਸ਼ਾਨੋ ਸ਼ੌਕਤ ਨਾਲ ਆਪਣੀ ਜ਼ਿੰਦਗੀ ਬਤੀਤ ਕਰੋ। ਇਹ ਕਹਿ ਕੇ ਸੂਬਾ ਸਰਹੰਦ ਰਾਜ ਦਰਬਾਰ ਵਿੱਚੋਂ ਚਲਾ ਗਿਆ ਅਤੇ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈ ਕੇ ਠੰਡੇ ਬੁਰਜ ਵਿੱਚ ਆ ਗਏ। ਜਿਵੇਂ ਹੀ ਸਾਹਿਬਜ਼ਾਦੇ ਦਾਦੀ ਮਾਂ ਕੋਲ ਪਹੁੰਚੇ, ਮਾਂ ਨੇ ਇਹਨਾਂ ਨੂੰ ਗਲਵੱਕੜੀ ਵਿੱਚ ਲੈ ਲਿਆ, ਰੱਜ ਕੇ ਪਿਆਰ ਕੀਤਾ, ਸਾਹਿਬਜ਼ਾਦਿਆਂ ਦੇ ਮੱਥੇ ਚੁੰਮੇ, ਪਿੱਠ ਤੇ ਹੱਥ ਫੇਰਿਆ, ਥਾਪੜਾ ਦਿੱਤਾ। ਫਿਰ ਇਹਨਾਂ ਨੂੰ ਪੁੱਛਿਆ ਕਿ ਅੱਜ ਕਚਹਿਰੀ ਵਿੱਚ ਕੀ ਕੀ ਹੋਇਆ। ਸਾਹਿਬਜ਼ਾਦਿਆਂ ਨੇ ਕਚਹਿਰੀ 'ਚ ਸੂਬੇ ਨਾਲ ਹੋਈ ਸਾਰੀ ਗੱਲਬਾਤ ਮਾਤਾ ਜੀ ਨੂੰ ਸੁਣਾ ਦਿੱਤੀ। ਸੋ ਭਾਈ, ਅਗਲਾ ਇਤਿਹਾਸ ਆਪਾਂ ਅਗਲੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਕਿਰਪਾ ਕਰਿਓ, ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ, ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਇਤਿਹਾਸ ਦੀ ਸਾਂਝ ਪਾਉਂਦੇ ਰਹੀਏ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।